ਤੂੰ ਕਰ ਲਾ ਪਲੀਜ਼। ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਾਡੇ ਕੋਲ ਅੱਜ ਰਾਹੋਂ ਦੇ ਲਾਗੇ ਵੀਰ ਜਸਵੀਰ ਭਾਜੀ, ਜਿਨ੍ਹਾਂ ਨੂੰ ਅਕਸਰ ਤੁਸੀਂ ਪਹਿਲਾਂ ਵੀ ਦੇਖਿਆ ਜੋ Guru Ki Rasoi ਦੀਆਂ ਸੇਵਾਵਾਂ ਦੇ ਵਿੱਚ ਹਮੇਸ਼ਾ ਹੀ ਸਾਡੇ ਕੋਲ ਸਹਿਯੋਗ ਲੈ ਕੇ ਆਉਂਦੇ ਆ, ਤੇ ਹੋਰ ਕੋਈ ਵੀ ਇਹਨਾਂ ਨੂੰ ਲਵਾਰਸ ਪੇਸ਼ੈਂਟ ਮਿਲਦਾ ਕੋਈ, ਉਹਨੂੰ ਵੀ ਲੈ ਕੇ ਇੱਥੇ ਆਸ਼ਰਮ ਚ ਆਉਂਦੇ ਆ, ਜਾਂ ਕਦੇ ਵੀ Guru Ki Rasoi ਨੂੰ ਕਿਤੇ ਵੀ ਬਲੱਡ ਦੀ ਜ਼ਰੂਰਤ ਪੈਂਦੀ ਆ ਤੇ ਅਸੀਂ ਬੇਝਿਜਕ ਦਿਨ ਹੋਵੇ ਰਾਤ ਹੋਵੇ ਭਰਾ ਨੂੰ ਕਾਲ ਕਰ ਦਈਦੀ ਆ। ਉਹ ਸਾਡੀ ਸਿਰਦਰਦੀ ਨਹੀਂ ਹੁੰਦੀ, ਇਹਨਾਂ ਦੀ ਸਿਰਦਰਦੀ ਹੁੰਦੀ ਆ ਕਿ ਕਿੱਥੋਂ ਸਾਨੂੰ ਉਹ ਬਲੱਡ ਜਿਹੜਾ ਆ ਅਰੇਂਜ ਕਰਕੇ ਦੇਣਾ। ਤੇ ਅੱਜ ਭਾਈ ਤੁਸੀਂ ਇਹ ਰਾਸ਼ਨ ਲੈ ਕੇ ਆਏ ਆ, ਤੇ ਇਹ ਕਿੱਦਾਂ ਮਤਲਬ ਤੁਸੀਂ ਪ- ਆ- ਆਪਣੇ ਵੱਲੋਂ ਲੈ ਕੇ ਆਏ ਆ ਜਾਂ ਪਿੰਡ ਵੱਲੋਂ, ਜਾਂ ਕਿ- ਇਹ ਇਹ ਕਿੱਦਾਂ, ਮੈਨੂੰ ਥੋੜਾ ਦੱਸੋ ਜੀ ਇਹਦੇ ਬਾਰੇ।
ਭਾਜੀ ਆਪਣੇ ਵੱਲੋਂ ਨਹੀਂ ਲੈ ਕੇ ਆਏ ਹੈਗੇ, ਆਪਣੇ ਪਿੰਡ ਸਾਡੇ ਬੰਨ੍ਹ ਸਤਲੁਜ ਦਰਿਆ ਦਾ, ਤੇ ਅਸੀਂ ਪਿੰਡ ਦੇ ਵਿੱਚ ਰੇਤਾ ਭਰਦੇ ਸੀਗੇ ਤੇ ਕਾਫੀ ਸੰਗਤ ਲੱਗੀ ਹੋਈ, ਲੰਗਰ ਵੀ ਚੱਲਦਾ ਸੀਗਾ, ਤੇ ਕਾਫੀ ਸੰਗਤਾਂ ਵੱਲੋਂ ਇਹ ਆਪਣੇ ਰਾਸ਼ਨ ਜਿਹੜਾ ਆਇਆ ਇਹ ਸੰਗਤਾਂ ਦੇ ਲੰਗਰ ਵਾਸਤੇ ਆਇਆ ਸੀਗਾ।
ਹਾਂਜੀ,
ਤੇ ਕਈ ਵਾਰ ਅਸੀਂ ਬੰਨ੍ਹ 'ਤੇ ਵੀ ਬਣਾ ਕੇ ਲੈ ਜਾਈਦਾ ਸੀਗਾ, ਤੇ ਵੈਸੇ ਤਾਂ ਮਜਾਰੀ ਤੋਂ ਵੀ ਸਾਨੂੰ ਲੰਗਰ ਆਉਂਦਾ ਸੀਗਾ, ਕਈ ਕਈ ਪਾਸਿਓਂ ਆਉਂਦਾ ਸੀਗਾ।
ਠੀਕ ਹੈ ਜੀ।
ਤੇ ਅਸੀਂ ਜਿਹੜਾ ਇਹ ਲੰਗਰ ਸੀਗਾ ਉਸ ਲੇਬਰ ਵਾਸਤੇ ਵੀ ਲਾਇਆ ਸੀਗਾ ਔਰ ਸੰਗਤ ਵਾਸਤੇ ਵੀ ਲਗਾਇਆ ਸੀਗਾ।
ਜਿਹੜੇ ਸੇਵਾਦਾਰ ਆਪਣੇ ਵੀਰ ਉੱਥੇ ਸੇਵਾ ਕਰ ਰਹੇ ਸੀ ਬੰਨ ਤੇ, ਹਨਾ?
ਜਿਹੜੇ ਸੇਵਾਦਾਰ ਸੇਵਾ ਕਰਦੇ ਗੁਰਦੁਆਰੇ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਸੇਵਾ ਕਰਦੇ ਆ।
ਆਹੋ ਜੀ। ਠੀਕ ਹੈ ਜੀ।
ਦਸ ਦਿਨ ਲਗਾਤਾਰ ਗੁਰਦੁਆਰਾ ਸਾਹਿਬ ਵੀ ਸਾਡੇ ਬਹਿਲੂਰ ਕਲਾਂ ਵਿਖੇ ਸੇਵਾ ਚੱਲੀ ਆ ਤੇ ਲੰਗਰ ਪੱਕਦਾ ਰਿਹਾ।
ਠੀਕ ਹੈ ਜੀ।
ਤੇ ਜਿਹੜਾ ਬਚਿਆ ਸੀ, ਪਹਿਲਾਂ ਤਾਂ ਸੋਚਿਆ ਗਿਆ ਵੀ ਆਪਾਂ ਕਿਤੇ ਗੁਰਦੁਆਰਾ ਸਾਹਿਬ ਦੇ ਦਈਏ, ਫਿਰ ਸੋਚਿਆ ਬਾਅਦ 'ਚੋਂ ਕਮੇਟੀ ਨੇ ਇਹ ਕਿਹਾ ਵੀ ਚਲੋ ਆਪਾਂ ਕਿਤੇ ਆਸ਼ਰਮ ਦੇ ਦਈਏ ਵਧੀਆ, ਤੇ ਅਸੀਂ ਆਪਾਂ ਇੱਥੇ ਲੈਣਾ ਸਹੀ ਸਮਝਿਆ।
ਠੀਕ ਹੈ, ਠੀਕ ਹੈ। ਉੱਦਾਂ ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋ ਗਿਆ ਜੀ ਤੁਹਾਡੇ ਇਲਾਕੇ ਦਾ?
ਬਚਾਅ ਹੋ ਗਿਆ ਸਾਡੇ ਇਲਾਕੇ ਦਾ, ਬਹੁਤ ਵਧੀਆ, ਸਭ ਕੁਝ ਠੀਕ ਠਾਕ ਹੈ ਜੀ।
ਮਤਲਬ ਤੁਸੀਂ ਜੇ ਮਿਹਨਤ ਕੀਤੀ ਆ ਤਾਂ ਤੁਹਾਡੀ ਪਰਮਾਤਮਾ ਨੇ ਉਹਦਾ ਜਿਹੜਾ ਫਲ ਪਾਇਆ ਹੈ ਨਾ, ਫਲ ਮਿਲਿਆ ਤੁਹਾਨੂੰ।
ਹਾਂਜੀ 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 ਹਾਂਜੀ
ਕਿਉਂਕਿ ਆਪਾਂ ਜੇ ਤੁਹਾਡਾ ਹੁਣ ਜਿਹੜਾ ਪਿੰਡ ਹੈ ਮੈਂ ਦੇਖਿਆ ਵੀ ਇਹ ਤਾਂ ਬਿਲਕੁਲ ਸਤਲੁਜ ਦੇ ਕੰਢੇ ਦੇ ਉੱਤੇ ਵਸਿਆ ਆ, ਤੇ ਉ- ਉੱਥੇ ਪਾਣੀ ਦੇ ਆਲੇ ਦੁਆਲੇ ਉਹ ਤੁਹਾਡੇ ਤੋਂ ਅੱਗੇ ਜਾ ਕੇ ਬੰਨ ਟੁੱਟਿਆ ਜੀ ਨਾ, ਤੁਹਾਡੇ ਪਿੰਡਾਂ ਨੂੰ ਟੁੱਟਿਆ ਵੀ ਅੱਗੇ ਜਾ ਕੇ ਬੰਨ ਨਾ, ਉਹ ਤੁਹਾਡੇ ਤੋਂ ਅੱਗੇ ਟੁੱਟਿਆ ਜਾ ਕੇ ਨਾ।
ਹਾਂਜੀ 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 ਬੁਰ ਬੁਰਜ ਟਹਿਲ ਦਾਸ, ਹਾਂਜੀ, ਅੱਗੇ ਜਾ ਕੇ ਟੁੱਟਿਆ ਸੀਗਾ।
ਤੇ ਸੰਗਤ ਜੀ ਜ਼ਰੂਰ, ਤੇ ਜੇ ਆਪਾਂ ਆਪਾਂ ਨੂੰ ਵੀ ਮਿਹਨਤ ਜ਼ਰੂਰ ਕਰਨੀ ਪੈਂਦੀ ਆ, ਤੇ ਜੇ ਆਪਾਂ ਇਕੱਲਾ ਹੀ ਪਰਮਾਤਮਾ ਤੇ ਭਰੋਸਾ ਰੱਖ ਲਈਏ, ਕਿਉਂਕਿ ਭਰੋਸਾ ਪਰਮਾਤਮਾ ਤੇ ਹੈਗਾ ਆ, ਕਰਨਾ ਕਰਾਉਣਾ ਸਾਰਾ ਗੁਰੂ ਸਾਹਿਬ ਨੇ ਆ, ਪਰ ਉਹਦੇ ਨਾਲ ਸਾਨੂੰ ਵੀ ਜ਼ਰੂਰ ਇੱਕ ਹਿੰਮਤ ਵੀ ਬਖਸ਼ ਕਰਨੀ ਪੈਂਦੀ ਆ, ਤੇ ਫੇਰ ਇਹ ਗੁਰੂ ਸਾਹਿਬ ਵੀ ਜਿਹੜੇ ਨਾਲ ਸਹਾਈ ਹੁੰਦੇ ਆ। ਇਹ ਵੀਰਾਂ ਨੇ, ਇਹਨਾਂ ਦੇ ਇਲਾਕੇ ਦੀਆਂ ਸੰਗਤਾਂ ਨੇ, ਅਸੀਂ ਵੀ ਦੇਖਦੇ ਸੀ ਵੀਰ ਹੁਣੀ ਆਪਣੇ ਪੇਜ ਤੋਂ ਲਾਈਵ ਹੁੰਦੇ ਸੀਗੇ, ਤੇ ਕਿਵੇਂ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਆਪਣੇ ਜਿਹੜਾ ਇਹਨਾਂ ਦੇ ਪਿੰਡਾਂ ਦੇ ਬੰਨ ਸੀਗੇ ਉਹਨਾਂ ਨੂੰ ਬੰਨਾਂ ਨੂੰ ਪੱਕਾ ਵੀ ਕੀਤਾ, ਤੇ ਬੰਨਾਂ ਨੂੰ ਮਜ਼ਬੂਤ ਰੱਖਣ ਲਈ ਟੁੱਟਣ ਨਾਲ ਲਗਾਤਾਰ ਉੱਥੇ ਸੇਵਾ ਇਹਨਾਂ ਦੀਆਂ ਵੀਰਾਂ ਦੀ ਚੱਲਦੀ ਰਹੀ, ਤੇ ਉੱਥੇ ਅਹ ਲੰਗਰ ਦਾ ਵੀ ਜਿਹੜਾ ਲਗਾਤਾਰ ਆ ਆਲੇ ਦੁਆਲੇ ਦੀਆਂ ਸੰਗਤਾਂ ਵੱਲੋਂ ਜਿਹੜਾ ਪ੍ਰਬੰਧ ਉਹ ਕੀਤੇ ਜਾਂਦੇ ਸੀ, ਤੇ ਉਹਦੇ ਵਿੱਚੋਂ ਜਿਹੜੇ ਕੋਈ ਰਸਦ ਬਚੀ ਸੀਗੀ ਉਹ ਵੀਰ ਹੁਣੀ ਅੱਜ ਲੈ ਕੇ ਇੱਥੇ Guru Ki Rasoi ਦੇ ਵਿੱਚ ਪਹੁੰਚੇ ਆ। ਕਿਉਂਕਿ ਆਪ ਜੀ ਵੀ ਸਭ ਜਾਣਦੇ ਹੋ ਕਿ ਜੋ Guru Ki Rasoi ਵੱਲੋਂ ਬੇਸਹਾਰਾ ਲੋਕ ਆ, ਜੋ ਆਪਣਾ ਖਾਣਾ ਬਣਾ ਨਹੀਂ ਸਕਦੇ, ਅ, ਉਹਨਾਂ ਤੱਕ ਹਰ ਰੋਜ਼ ਖਾਣਾ ਬਣਾ ਕੇ ਤਕਰੀਬਨ ਲਗਭਗ ਚੌਦਾਂ ਪੰਦਰਾਂ ਸੌ ਅਜਿਹਾ ਪਰਿਵਾਰ ਆ ਜਿਨ੍ਹਾਂ ਤੱਕ ਟਿਫਨ ਪੈਕ ਕਰਕੇ ਉਹਨਾਂ ਦੇ ਘਰੋਂ ਘਰੀ ਪਹੁੰਚਦਾ ਕੀਤਾ ਜਾਂਦਾ।
ਤੇ ਉਹ ਸਾਰੀਆਂ ਸੇਵਾਵਾਂ ਨੂੰ ਦੇਖਦੇ ਆ ਵੀਰ ਹੁਣੀ ਅੱਜ ਸਾਡੇ ਕੋਲ ਜਿਹੜੇ ਰਾਸ਼ਨ ਦੀ ਸੇਵਾ ਲੈ ਕੇ ਪਹੁੰਚੇ। ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਹਨਾ ਲੈ ਕੇ ਸੇਵਾ ਪਹੁੰਚੇ ਆ।
ਤੇ
ਚਲੋ ਉੱਥੇ ਸੇਵਾ ਸਫਲ ਹੋ ਗਈ, ਪ੍ਰਮਾਤਮਾ ਨੇ ਕੀਤਾ ਵੀ ਬੜਾ ਵਧੀਆ, ਤੇ ਉਹਦੇ ਨਾਲ ਇਹ ਵੀ ਜਿਹੜੀ ਆ ਕਿਤੇ ਮੈਨੂੰ ਲੱਗਦਾ ਵੀ ਚੰਗੀ ਥਾਂ ਤੇ ਜਿਹੜੀ ਇਹ ਸੇਵਾ ਤੁਹਾਡੀ ਲੱਗ ਗਈ ਹੈ ਜੀ ਵੀ ਹਨਾ।
ਸਾਡੇ ਪਿੰਡੋਂ ਐਨ ਆਰ I ਵੀ ਜਿਹੜੇ ਬਾਹਰ ਆ, ਉਹਨਾਂ ਨੇ ਅਸੀਂ ਵੀਡੀਓ ਪਾਈ ਸੀਗੀ ਤੇ ਸਾਡੇ ਬਾਜਵਾ ਪਰਿਵਾਰ ਆ, ਹੋਰ ਕਾਫੀ ਵੀਰ ਆ ਸਾਡੇ ਜਿਹੜੇ ਮਤਲਬ ਜਿਹੜੇ ਇਸ ਕੰਮ ਦੇ ਵਿੱਚ ਲੱਗੇ ਸੀਗੇ, ਤੇ ਜਦੋਂ ਵੀਡੀਓ ਪਾਈ ਹੈ ਤੇ ਬਾਹਰੋਂ ਐਨ ਆਰ I ਪਰਿਵਾਰਾਂ ਨੇ ਵੀ ਕਾਫੀ ਮਦਦ ਵੀ ਵੈਸੇ ਬਹੁਤ ਭੇਜੀ ਆ।
ਬਿਲਕੁਲ, ਬਹੁਤ ਐਨ ਆਰ ਆਈਆਂ ਤੋਂ ਬਹੁਤ ਬਹੁਤ, ਕਿਉਂਕਿ ਭਾਜੀ ਆਪਾਂ ਦੇਖਦੇ ਹੋ ਜਿਹੜੀ ਹੁਣ ਆਫਤ ਦੀ ਘੜੀ ਆ, ਵੈਸੇ ਕਦੇ ਕਹਿੰਦੇ ਪਰਮਾਤਮਾ ਕਦੇ ਆਵੇ ਨਾ, ਪਰ ਸਾਡੇ ਜਿੰਨੇ ਵੀ ਐਨ ਆਰ ਆਈ ਭੈਣ ਭਰਾ ਆ ਤੇ ਜਾਂ ਸਾਡੇ ਪੰਜਾਬ ਤੋਂ ਜਾਂ ਪੰਜਾਬ ਤੋਂ ਬਾਹਰੋਂ ਵੀ ਭੈਣ ਭਰਾ, ਸਾਰੇ ਇਸ ਮੁਸੀਬਤ ਦੀ ਘੜੀ ਤੇ ਖੜੇ ਆ।
ਤੇ
ਤੇ ਇੱਥੇ ਇੱਕ ਇਹ ਵੀ ਸਾਬਤ ਹੋ ਗਿਆ, ਜਿਹੜਾ ਆਪਣੇ ਤੇ ਬਾਈ ਲਗਾਤਾਰ ਇੱਕ ਟੈਗ ਲੱਗਦਾ ਸੀ ਨਾ ਸਾਡੀ ਜਵਾਨੀ ਤੇ ਨਸ਼ੇ ਵਾਲਾ, ਤੇ ਉਹ ਵੀ ਮੈਂ ਸਮਝਦਾ ਵੀ ਧੋਤਿਆ ਗਿਆ। ਤੇ ਇਹ ਵੀ ਕੋਈ ਗੁਰੂ ਸਾਹਿਬ ਦਾ ਇੱਕ ਕੌਤਕ ਹੀ ਹੁੰਦਾ ਹੈ, ਜਿਹੜੇ ਆ ਸਾਡੇ ਆਪਾਂ ਨੌਜਵਾਨ ਕਹਿ ਲਈਏ ਜਾਂ ਆਪਣੇ ਜਿਹੜੇ ਵੀਰ ਜਾਂ ਭੈਣਾਂ ਜਿਹੜੇ ਅਲੱਗ-ਅਲੱਗ ਇੱਕ ਹੋਏ ਸੀ, ਉਹਨਾਂ ਨੂੰ ਇੱਕ ਜਥੇਬੰਦੀ ਦੇ ਵਿੱਚ ਵੀ ਬੰਨਿਆ ਹੈ ਨਾ। ਆਪਾਂ ਦੇਖਦੇ ਸਾਰੇ ਨੌਜਵਾਨ ਵੀਰ ਕਿੱਦਾਂ ਇਕੱਠੇ ਰਲ ਕੇ ਸਾਰੇ ਸੇਵਾ ਕਰਦੇ ਆ।
ਹਾਂਜੀ ਹਾਂਜੀ।
ਆਪਾਂ ਤੁਹਾਡੇ ਇਲਾਕੇ ਦੀ ਗੱਲ ਕਰ ਲਈਏ ਜਾਂ ਆਪਾਂ ਅਜਨਾਲੇ ਲਾਗੇ ਜਾਂ ਇੱਧਰ ਹਰੀਕੇ ਪੱਤਣ ਸਾਈਡ ਜਾਂਦੇ ਦੇਖਦੇ ਆ ਕਿੱਦਾਂ ਵੀਰ ਟਰੈਕਟਰਾਂ ਟਰੈਲੀਆਂ ਦੇ ਉੱਤੇ, ਜਿੱਦਾਂ ਆਪਾਂ ਹੋਲੇ ਮਹੱਲੇ ਜਾਂ ਵਿਸਾਖੀ ਨੂੰ ਅਨੰਦਪੁਰ ਸਾਹਿਬ ਨੂੰ ਜਾਂਦੇ ਆ, ਐਦਾਂ ਉਤਸ਼ਾਹ ਨਾਲ ਵੀਰ ਜਿਹੜੇ ਆ ਸੇਵਾ ਕਰਦੇ, ਚੜ੍ਹਦੀ ਕਲਾ ਦੇ ਵਿੱਚ ਨਾਲੇ ਕਰਦੇ ਆ ਨਾ ਪੂਰੀ ਸੇਵਾ ਉਹ।
ਬਾਕੀ ਸਾਡੇ ਪਿੰਡ ਦੀ ਸੰਗਤ ਜਿੰਨੀਆਂ ਬੀਬੀਆਂ, ਭੈਣਾਂ, ਬੱਚੇ ਸਭ ਥੈਲੇ ਭਰਨ ਨੂੰ ਦਿਹਾੜੀ ਦੇ ਦਸ ਦਸ ਟਰਾਲੀਆਂ ਭਰ ਦਿੰਦੇ ਸੀ ਥੈਲਿਆਂ ਨੂੰ।
ਵਾਹ ਜੀ ਵਾਹ।
ਦਿਨ ਰਾਤ ਮਿਹਨਤ ਕੀਤੀ ਆ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਪਿੰਡ ਵਾਸੀਆਂ ਦਾ ਵੀ, ਐਨ ਆਰ I ਦਾ ਵੀ, ਤੇ ਜਿਹੜੇ ਵੀਰਾਂ ਨੇ, ਸੱਜਣ ਮਿੱਤਰਾਂ ਨੇ ਬਾਹਰੋਂ ਆ ਕੇ ਵੀ ਸੇਵਾ ਕੀਤੀ ਆ ਜਾਂ ਦਿੱਤੀ ਆ, ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ।
ਹਾਂਜੀ, ਜਰੂਰ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਕਦੇ ਵੀ ਪੰਜਾਬ ਤੇ ਜਾਂ ਕਿਸੇ ਹੋਰ ਵੀ ਇਹੋ ਜਿਹੇ ਹਾਲਾਤ ਨਾ ਬਣਨ, ਤਾਂ ਜੋ ਇਹੋ ਜਿਹੀਆਂ ਮੁਸੀਬਤਾਂ ਦਾ ਸਾਨੂੰ ਸਾਹਮਣਾ ਕਰਨਾ ਪਵੇ। ਜਰੂਰ ਅਰਦਾਸ ਬੇਨਤੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹ।